ਕਰ ਭਲਾ ਸੋਸ਼ਲ ਐਂਡ ਵੈਲਫੇਅਰ ਕਲੱਬ ਅਤੇ ਪ੍ਰਗਤੀ ਵੈਲਫੇਅਰ ਕਲੱਬ ਦੇ ਵੱਲੋਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੋ ਹਜ਼ਾਰ ਚੌਵੀ ਮੌਕੇ ਲੋੜਵੰਦ ਵਿਅਕਤੀਆਂ ਨੂੰ ਟਰਾਈਸਾਈਕਲ ਭੇਂਟ ਕੀਤੇ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਫਰੀਦਕੋਟ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਦੋਨਾਂ ਸੰਸਥਾਵਾਂ ਦੇ ਨੌਜਵਾਨਾਂ ਵੱਲੋਂ ਕੀਤੀ ਗਈ ਇਹ ਸਰਵੋਤਮ ਸੇਵਾ ਹੈ, ਜੋ ਲੋੜਵੰਦਾਂ ਦਾ ਸਹਾਰਾ ਵੀ ਬਣ ਰਹੀ ਹੈ। ਇਸ ਮੌਕੇ ਕਰ ਭਲਾ ਸੋਸ਼ਲ ਐਂਡ ਵੈਲਫੇਅਰ ਕਲੱਬ ਦੇ ਪ੍ਰਧਾਨ ਜਗਮੀਤ ਸਿੰਘ ਸੰਧੂ ਨੇ ਕਿਹਾ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਲੋੜਵੰਦ ਲੋਕਾਂ ਨੂੰ ਪੰਜਾਹ ਟਰਾਈਸਾਈਕਲ ਵੰਡੇ ਗਏ ਹਨ। ਇਸ ਮੌਕੇ ਸ਼ਹਿਰ ਦੇ ਪਤਵੰਤੇ ਸੱਜਣਾ ਅਤੇ ਵੱਖ-ਵੱਖ ਸਮਾਜ ਸੇਵੀਆਂ ਨੇ ਵੀ ਸੁਸਾਇਟੀਆਂ ਵੱਲੋਂ ਕੀਤੇ ਗਏ ਇਸ ਕਾਰਜ ਦੀ ਸ਼ਲਾਘਾ ਕੀਤੀ।
ਅਹ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਬੜੀ ਕਿਰਪਾ ਹੈ ਸਾਡੇ ਫਰੀਦਕੋਟ ਨਿਵਾਸੀਆਂ ਉੱਤੇ। ਸਾਰੇ ਹੀ ਫਰੀਦਕੋਟ ਨਿਵਾਸੀ ਹਰ ਕੋਈ ਨਾ ਕੋਈ ਵੱਖਰਾ ਵੱਖਰਾ ਕੰਮ ਕਰਦੇ। ਸੋ ਸਾਡੀਆਂ ਇਹ ਸੁਸਾਇਟੀਆਂ ਅਹ ਪ੍ਰਗਤੀ ਔਰ ਕਰ ਭਲਾ, ਇਹਨਾਂ ਵੱਲੋਂ ਅੱਜ ਟਰਾਈਸਾਈਕਲ ਦਿੱਤੇ ਗਏ ਆ ਪੰਜਾਹ, ਜਿਹੜੇ ਕਿ ਲੋੜਵੰਦ ਬੰਦਿਆਂ ਨੂੰ। ਤੇ ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਬਹੁਤੀ ਵਾਰੀ ਬੰਦੇ ਕੋਲੇ ਬਹੁਤ ਛੋਟੀ ਜਿਹੀ ਚੀਜ਼ ਜੇ ਜੇ ਵੀ ਥੁੜ ਹੋਵੇ ਨਾ, ਤਾਂ ਬੜੀ ਵੱਡੀ ਸਮੱਸਿਆ ਹੁੰਦੀ ਹੈ। ਔਰ ਖਾਸ ਕਰਕੇ ਗਰੀਬ ਬੰਦੇ ਜਿਹੜੇ ਆ, ਕਿਸੇ ਦੀ ਕੋਈ ਲੱਤ ਵੱਢੀ ਗਈ, ਕੋਈ ਅਹ, ਪੋਲੀਓ ਦਾ ਮਰੀਜ਼ ਹੈ, ਤਾਂ ਉਹਨਾਂ ਬੰਦਿਆਂ ਲਈ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇੱਕ ਬਹੁਤ ਵੱਡੀ ਸ਼ਲਾਘਾਯੋਗ ਕਦਮ ਹੈ। ਸਾਡੇ ਨੌਜਵਾਨ ਵਰਗ ਆ ਜਿਹੜਾ, ਉਹ ਅੱਜ ਇਸ ਸਮਾਜ ਸੇਵਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਦੇ ਵੱਲੋਂ ਅੱਜ ਬਾਬਾ ਫਰੀਦ ਆਗਮਨ ਪੁਰਬ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਨਿਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕ ਦਿੰਦਾ ਇਸ ਪਵਿੱਤਰ ਦਿਨ ਦੀ। ਤੇ ਜਿੰਨੀਆਂ ਵੀ ਫਰੀਦਕੋਟ ਦੀਆਂ ਸੰਸਥਾਵਾਂ ਹੈ, ਜਿੰਨੀਆਂ ਫਰੀਦਕੋਟ ਦੇ ਐਨ ਜੀ ਓ ਹੈ, ਸਾਰੇ ਹੀ ਆਪਦੇ ਵੱਲੋਂ ਕੋਈ ਨਾ ਕੁਛ ਇਸ ਪ੍ਰੋਗਰਾਮ ਦੇ ਵਿੱਚ ਯੋਗਦਾਨ ਜ਼ਰੂਰ ਪਾਉਂਦੇ ਆ। ਕਿ ਚਾਹੇ ਮਤਲਬ ਕੋਈ ਦੁਕਾਨਦਾਰ ਹੈ, ਚਾਹੇ ਕੋਈ ਰੇਹੜੀ ਵਾਲਾ, ਮੈਂ ਦੇਖਿਆ ਵੀ ਇੰਨਾ ਪਵਿੱਤਰ ਦਿਹਾੜਾ ਹੈ, ਜਿੰਨੇ ਜੋਗਾ ਬੰਦਾ ਹਰੇਕ ਆਪਦੇ ਵੱਲੋਂ ਕੋਈ ਨਾ ਕੋਈ ਯੋਗਦਾਨ ਪਾਉਂਦਾ, ਜਿੰਨੇ ਫਰੀਦਕੋਟ ਦੇ ਨਗਰ ਨਿਵਾਸੀ ਕਹਿੰਦੇ। ਬਾਬਾ ਫਰੀਦ ਜੀ ਦੀ ਇਸ ਫਰੀਦਕੋਟ ਤੇ ਕਿਰਪਾ ਵੀ ਹੈ। ਤੇ ਮੈਂ ਆਪਦੇ ਵੱਲੋਂ ਸਾਰਿਆਂ ਨੂੰ ਮੈਂ ਕਹਿੰਦਾ ਵੀ ਪਰਮਾਤਮਾ ਬਾਬਾ ਫਰੀਦ ਦਾ ਆਸ਼ੀਰਵਾਦ ਬਣਿਆ ਰਹੇ, ਤੰਦਰੁਸਤੀ ਬਖਸ਼ੇ। ਉਸੇ ਲੜੀ ਦੇ ਤਹਿਤ ਇੱਕ ਸਮਾਜ ਸੇਵਾ ਦੇ ਤੌਰ ਤੇ ਕਰ ਭਲਾ ਵੈਲਫੇਅਰ ਸੁਸਾਇਟੀ ਤੇ ਪ੍ਰਗਤੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਮਤਲਬ ਕਰ ਭਲਾ ਦੇ ਵਿੱਚ ਤਾਂ ਚਲੋ ਮੈਂ ਆਪ ਹੀ ਹਾਂ, ਮਤਲਬ ਅੱਜ ਟਰਾਈਸਾਈਕਲ ਵੰਡੇ ਗਏ ਆ ਪੰਜਾਹ, ਠੀਕ ਹੈ ਜੀ, ਜਿਹੜੇ ਲੋੜਵੰਦ ਸੀਗੇ ਤੇ ਉਹ ਲੋੜਵੰਦਾਂ ਨੂੰ ਬਦਲਣਾ।
ਦੇਖੋ, ਇਹ ਮੇਰਾ ਲਾਈਫ ਟਾਈਮ ਐਕਸਪੀਰੀਅੰਸ ਹੈ ਜੋ ਕਰ ਭਲਾ ਸੋਸ਼ਲ ਵੈਲਫੇਅਰ ਕਲੱਬ ਅਤੇ ਪ੍ਰਗਤੀ ਵੈਲਫੇਅਰ ਸੁਸਾਇਟੀ ਵੱਲੋਂ ਜੋ ਇਹ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਵਾਕਈ ਸ਼ਲਾਘਾਯੋਗ ਹੈ। ਬਹੁਤ ਹੀ ਉਚਿਤ ਕਦਮ, ਅੱਜ ਕੱਲ੍ਹ ਦੀ ਜੋ ਸੁਸਾਇਟੀ ਹੈ, ਜਿਸ ਚੀਜ਼ ਦੀ ਜ਼ਰੂਰਤ ਹੈ, ਉਹਦੇ ਵੱਲ ਵਧਦੇ ਹੋਏ ਕਦਮ ਨੇ। ਚਾਹੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਈਏ, ਚਾਹੇ ਅਸੀਂ ਬਲੱਡ ਡੋਨੇਸ਼ਨ ਕੈਂਪ ਤੋਂ ਇਲਾਵਾ ਮੈਡੀਕਲ ਕੈਂਪ ਲੈ ਲਈਏ, ਚਾਹੇ ਕਿਸੇ ਦੀਆਂ ਫੀਸਾਂ ਭਰਨੀਆਂ ਹੋਣ, ਚਾਹੇ ਕਿਸੇ ਦੇ ਘਰ ਬਣਾ ਕੇ ਦੇਣੇ ਹੋਣ, ਇਹ ਦੋਵਾਂ ਸੰਸਥਾਵਾਂ ਜਿਹੜੀਆਂ ਨੇ ਇਹਨਾਂ ਕੰਮਾਂ ਦੇ ਵਿੱਚ ਅੱਗੇ ਪੁਲਾਂਘਾਂ ਪੱਟ ਰਹੀਆਂ ਨੇ। ਤੇ ਜੋ ਇਹ ਨੌਜਵਾਨਾਂ ਨੇ ਜੋ ਕਰਕੇ ਦਿਖਾਇਆ ਹੈ, ਇਹ ਨਸ਼ਾ ਮੁਕਤੀ ਦੇ ਉਪਲਕਸ਼ ਦੇ ਵਿੱਚ ਵੀ ਇਹ ਇੱਕ ਵਧਦਾ ਹੋਇਆ ਕਦਮ ਹੈ ਕਿ ਨੌਜਵਾਨਾਂ ਨੂੰ ਸੋਚਣਾ ਚਾਹੀਦਾ ਕਿ ਜਦੋਂ ਸਾਡੇ ਭਰਾ ਇਸ ਤਰ੍ਹਾਂ ਦੇ ਕਦਮ ਕਰ ਸਕਦੇ ਆ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ।
ਦੇਖੋ, ਕਰ ਭਲਾ ਹੋ ਭਲਾ ਵੈਲਫੇਅਰ ਸੁਸਾਇਟੀ, ਪ੍ਰਗਤੀ ਵੈਲਫੇਅਰ ਸੁਸਾਇਟੀ, ਇਹ ਦੋਨਾਂ ਸੁਸਾਇਟੀਆਂ ਦੇ ਪ੍ਰਧਾਨ ਅਤੇ ਅਹੁਦੇਦਾਰ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇੱਕ ਮੀਲ ਪੱਥਰ ਗੱਡਿਆ ਹੈ। ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ, ਜਿਹੜਾ ਇਹਨਾਂ ਦਾ ਇਹ ਕੰਮ ਟਰਾਈਸਾਈਕਲ ਦੇਣਾ ਹੈ, ਇਹ ਪਹਿਲਾਂ ਸਰਕਾਰਾਂ ਕਰਦੀਆਂ ਸੀ ਤੇ ਉਸ ਤੋਂ ਬਾਅਦ ਮੈਂ ਰੈੱਡ ਕਰਾਸ ਦੇ ਇਹ ਫੰਕਸ਼ਨ ਹੁੰਦੇ ਦੇਖਿਆ। ਪਰ ਜੇ ਰੈੱਡ ਕਰਾਸ ਕਿਉਂਕਿ ਬਹੁਤ ਵੱਡੀ ਸੰਸਥਾ ਹੈ, ਉਹਨਾਂ ਨੂੰ ਫੰਡਿੰਗ ਹੁੰਦੀ ਹੈ, ਪਰ ਇਹਨਾਂ ਨੂੰ ਕੋਈ ਫੰਡਿੰਗ ਨਹੀਂ। ਇਹਨਾਂ ਨੌਜਵਾਨਾਂ ਨੇ ਆਪਣੇ ਬਲਬੂਤੇ ਤੇ ਆਪਣੀ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਇਹ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਹੈ, ਇਹ ਸ਼ਲਾਘਾਯੋਗ ਕਦਮ ਹੈ ਔਰ ਇਸਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਔਰ ਨੌਜਵਾਨਾਂ ਵੱਲੋਂ ਇਹ ਕੰਮ ਕਰਨਾ ਬਹੁਤ ਵੱਡੀ ਗੱਲ ਹੈ। ਆਪਾਂ ਸਾਰੇ ਦੇਖਦੇ ਹਾਂ ਕਿ ਨੌਜਵਾਨ ਅੱਜ ਕਿਹੜੇ ਰਸਤੇ ਤੁਰੇ ਹੋਏ ਹੈ, ਪਰ ਉਹਨਾਂ ਵਿੱਚੋਂ ਇਹ ਸਟੈਪ ਚੱਕਣਾ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਜੇਕਰ ਨੌਜਵਾਨ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਹੀ ਇੱਕ ਲੜਾਈ ਸ਼ੁਰੂ ਕਰ ਦੇਣ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਡਾ ਜ਼ਿਲ੍ਹਾ ਜਾਂ ਸਾਡਾ ਇਲਾਕਾ ਨਸ਼ਾ ਮੁਕਤ ਹੋ ਸਕੇ। ਧੰਨਵਾਦ।
ਪਹਿਲਾਂ ਤਾਂ ਜੀ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੀ ਸਮੂਹ ਸਾਧ ਸੰਗਤ ਨੂੰ, ਦੇਸ਼ ਵਿਦੇਸ਼ 'ਚ ਜਿੰਨੇ ਮੇਰੇ ਐਨ ਆਰ ਆਈ ਭਰਾ ਬੈਠੇ ਜਿਹੜੇ ਇਸ ਕਲੱਬ ਨਾਲ ਜੁੜੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਹ ਦੇਖੋ ਜੀ, ਇਹ ਉਪਰਾਲਾ ਅਸੀਂ ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਹਾਂ। ਇਸ ਵਾਰੀ ਪੰਜਵਾਂ ਸਾਲ ਆ ਸਾਨੂੰ ਟਰਾਈਸਾਈਕਲ ਦਿੰਦਿਆਂ ਨੂੰ, ਤੇ ਬਾਬਾ ਫਰੀਦ ਜੀ ਦੀ ਕਿਰਪਾ ਨਾਲ ਉਹਨਾਂ ਨੇ ਸਾਡੇ ਤੋਂ ਕਾਰਜ ਲਗਾਤਾਰ ਪੰਜ ਸਾਲ ਹੋ ਗਏ ਕਰਵਾ ਰਹੇ ਆ, ਤੇ ਇਸ ਵਾਰੀ ਅਸੀਂ ਪੰਜਾਹ ਟਰਾਈਸਾਈਕਲ ਪ੍ਰਗਤੀ ਵੈਲਫੇਅਰ ਸੁਸਾਇਟੀ ਨਾਲ ਮਿਲ ਕੇ ਦੋਨਾਂ ਸੁਸਾਇਟੀਆਂ ਨੇ ਸਾਂਝੇ ਤੌਰ ਤੇ ਇਹ ਕੀਤਾ ਗਾ, ਜਿਹਦੇ ਵਿੱਚ ਲਗਭਗ ਸਾਡੇ ਕੋਲੋਂ ਡੇਢ ਸੌ ਤੋਂ ਪਲੱਸ ਸਾਡੇ ਕੋਲੇ ਵੈਰੀਫਿਕੇਸ਼ਨਾਂ ਜਾਂ ਲੋੜਵੰਦ ਆਏ ਸੀਗੇ, ਜਿਨ੍ਹਾਂ ਵਿੱਚੋਂ ਅਸੀਂ ਸਿਲੈਕਟ ਕਰਕੇ ਵੈਰੀਫਿਕੇਸ਼ਨ ਕਰਕੇ ਅੱਜ ਅਸੀਂ ਟਰਾਈਸਾਈਕਲ ਚਾਲੀ ਬੰਦਿਆਂ ਨੂੰ ਦੇ ਚੁੱਕੇ ਹਾਂ, ਜਿਨ੍ਹਾਂ ਵਿੱਚੋਂ ਦਸ ਟਰਾਈਸਾਈਕਲ ਸਾਡੇ ਕੋਲ ਪੈਂਡਿੰਗ ਆ। ਇਸ ਤੋਂ ਬਾਅਦ ਜਿਹੜਾ ਵੀ ਕੋਈ ਲੋੜਵੰਦ ਆਊਗਾ, ਉਹਨਾਂ ਨੂੰ ਅਸੀਂ ਉਹ ਦਸ ਟਰਾਈਸਾਈਕਲ ਵੀ ਦੇਵਾਂਗੇ।